ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਖਾਸ ਮੁਲਾਕਾਤ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਚਮਕੌਰ ਸਿੰਘ ਮਾਛੀਕੇ। ਅੰਟਾਰੀਓ ਦੇ ਵਿੱਚ ਐਮਪੀਪੀਜ਼ ਦੀਆਂ ਇਲੈਕਸ਼ਨ ਜਿਹੜੀਆਂ ਉਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੋ ਰਹੀਆਂ ਨੇ। ਅਰਲੀ ਕਾਲ ਡਗ ਫੋਰਡ ਸਾਹਿਬ ਨੇ ਕੀਤੀ ਸੀਗੀ ਤੇ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਕੈਂਡੀਡੇਟ ਆ ਜਿਹੜੇ ਅਨਾਉਂਸ ਕਰ ਦਿੱਤੇ ਨੇ। ਐਨਡੀਪੀ ਪਾਰਟੀ ਤੋਂ ਬਰੈਂਪਟਨ ਸਾਊਥ ਤੋਂ ਕੈਂਡੀਡੇਟ ਨੇ ਸਾਡੇ ਨਾਲ ਬੀਬੀ ਰਜਨੀ ਸ਼ਰਮਾ ਜੀ, ਉਹ ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਨੇ। ਆਪਾਂ ਇਹਨਾਂ ਇਲੈਕਸ਼ਨਾਂ ਬਾਰੇ ਗੱਲਬਾਤ ਕਰਾਂਗੇ ਤੇ ਬਰੈਂਪਟਨ ਦੇ ਜਾਂ ਅੰਟਾਰੀਓ ਦੇ ਕਿਹੜੇ-ਕਿਹੜੇ ਇਸ਼ੂਜ਼ ਨੇ, ਕਿਹੜੇ-ਕਿਹੜੇ ਇਸ਼ੂਜ਼ ਨੂੰ ਲੈ ਕੇ ਉਹ ਇਸ ਚੋਣ ਮੈਦਾਨ ਦੇ ਵਿੱਚ ਆਏ ਨੇ, ਉਹਦੀ ਆਪਾਂ ਗੱਲਬਾਤ ਕਰਾਂਗੇ। ਆਓ ਸਭ ਤੋਂ ਪਹਿਲਾਂ ਆਪਾਂ ਸਾਡੇ ਕੈਂਡੀਡੇਟ ਦਾ ਸਵਾਗਤ ਕਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਥੋੜ੍ਹੀ ਬਹੁਤੀ ਗੱਲਬਾਤ ਬਰੈਂਪਟਨ ਸਾਊਥ ਦੀ ਕਰਾਂਗੇ। ਰਜਨੀ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਸ਼ੋਅ ਦੇ ਵਿੱਚ।
ਬਿਲਕੁਲ ਜੀ, ਮੈਂ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ। ਮੈਂ ਤੁਹਾਡੀ ਆਪਣੀ ਰਜਨੀ ਸ਼ਰਮਾ, ਜਿਹੜੇ ਕਿ 35 ਸਾਲ ਤੋਂ ਲੋਕਾਂ ਦੇ ਵਿੱਚ ਵਿਚਰ ਰਹੀ ਹਾਂ, ਸੋਸ਼ਲ ਸਰਵਿਸ ਕਰ ਰਹੀ ਹਾਂ। ਅੱਜ ਮੈਂ ਉਹਨਾਂ ਦੀਆਂ ਹੀ ਇਸ਼ੂਜ਼ ਨੂੰ ਲੈ ਕੇ ਜਿਹੜੇ ਅੱਜ ਤੱਕ ਹੱਲ ਨਹੀਂ ਹੋਏ, ਔਰ ਉਹਨਾਂ ਨੂੰ ਮੈਂ ਆਪਣੇ ਲੈਵਲ ਤੇ ਹੁਣ ਜ਼ਰੂਰ ਅੱਗੇ ਹੋ ਕੇ ਪੇਸ਼ ਕਰਨਾ ਚਾਹੁੰਦੀ ਹਾਂ। ਸਰਕਾਰਾਂ ਦੇ ਅੱਗੇ ਵੀ ਪਹਿਲਾਂ ਪੇਸ਼ ਕੀਤਾ, ਹੁਣ ਮੈਂ ਪਰਸਨਲੀ ਆ ਕੇ ਲੋਕਾਂ ਦਾ ਸਾਥ ਲੈ ਕੇ ਜੇ ਮੈਨੂੰ ਉਹ
ਇਹ ਤੁਸੀਂ ਪਹਿਲੀ ਵਾਰ ਕੋਈ ਵੀ ਇਲੈਕਸ਼ਨ ਜਿਹੜੀ ਪਹਿਲੀ ਵਾਰ ਲੜ ਰਹੇ ਹੋ ਕਿ ਪਹਿਲਾਂ ਵੀ ਕੋਈ ਇਲੈਕਸ਼ਨ ਲੜੀ ਹੈ ਤੁਸੀਂ?
ਨਹੀਂ ਜੀ, ਮੈਂ ਪਹਿਲੀ ਵਾਰੀ ਨੋਮੀਨੇਟ ਹੋ ਕੇ ਇਸ ਸੀਟ ਦੇ ਉੱਤੇ ਐਨਡੀਪੀ ਦੀ। ਉੱਦਾਂ ਉਹਨਾਂ ਦੇ ਨਾਲ ਮੈਂ ਨੋਮੀਨੇਸ਼ਨ ਲਈ ਇੱਕ ਵਾਰੀ ਗਈ ਸੀ, ਪਰ ਮੈਂ ਸੀਟ ਤੇ ਪਹਿਲੀ ਵਾਰੀ ਇਲੈਕਸ਼ਨ ਲੜ ਰਹੀ ਹਾਂ।
ਅੱਛਾ। ਕਿਉਂਕਿ ਅੱਛਾ, ਬਰੈਂਪਟਨ ਸਾਊਥ ਤੋਂ ਤੁਸੀਂ
ਕੈਂਡੀਡੇਟ ਜੀ।
ਕੈਂਡੀਡੇਟ ਹੋ। ਉੱਥੋਂ ਇਸ ਟਾਈਮ ਜਿਹੜੇ ਮੌਜੂਦਾ ਪ੍ਰਭਮੀਤ ਸਰਕਾਰੀਆ, ਜਿਹੜੇ ਕਿ ਪੀਸੀ ਪਾਰਟੀ ਤੋਂ ਟਰਾਂਸਪੋਰਟ ਮਿਨਿਸਟਰ ਵੀ ਨੇ, ਉਹਨਾਂ ਦੇ ਨਾਲ ਤੁਹਾਡਾ ਮੁਕਾਬਲਾ ਤੇ ਲਿਬਰਲ ਪਾਰਟੀ ਦੇ ਵੀ ਕੈਂਡੀਡੇਟ ਉੱਥੋਂ ਹੈਗੇ ਨੇ।
ਜੀ। ਜੀ।
ਕਹਿ ਲਈਏ ਕਿ ਸਾਡੀ ਪੰਜਾਬੀ ਵਸੋਂ ਦੀ ਬਹੁਤਾਤ ਹੈ ਇਸ ਏਰੀਏ ਦੇ ਵਿੱਚ।
ਜੀ, ਜੀ, ਜੀ। ਜੀ।
ਤੇ ਤਿਕੋਣਾ ਮੁਕਾਬਲਾ, ਜਿਹਨੂੰ ਐਨਡੀਪੀ ਦੇ ਵੀ ਕਾਫੀ ਸਪੋਰਟਰ ਉੱਥੇ ਹੈਗੇ ਨੇਗੇ, ਪੀਸੀ ਦੇ ਵੀ ਆ ਤੇ ਨਾਲ ਦੀ ਨਾਲ ਲਿਬਰਲ ਪਾਰਟੀ, ਤਿੰਨਾਂ ਪਾਰਟੀਆਂ ਦਾ ਪੂਰਾ ਜਿਵੇਂ ਕਹਿੰਦੇ ਨੇ ਵੀ ਮੁਕਾਬਲਾ ਪੂਰਾ ਉੱਥੇ।
ਜੀ, ਜੀ, ਬਿਲਕੁਲ। ਮੁਕਾਬਲਾ ਜੀ, ਬਿਲਕੁਲ। ਬਿਲਕੁਲ ਜੀ।
ਤੇ ਤੁਹਾਨੂੰ ਕਿਹੜੀਆਂ-ਕਿਹੜੀਆਂ ਕਮੀਆਂ ਪੇਸ਼ੀਆਂ ਲੱਗੀਆਂ ਇਸ ਸਰਕਾਰ ਦੇ ਵਿੱਚ ਕਹਿ ਲਈਏ, ਜਾਂ ਸਾਡੇ ਬਰੈਂਪਟਨ ਦੇ ਜਿਹੜੇ ਲੋਕ ਨੇ ਉਹਨਾਂ ਦੀਆਂ ਕਿਹੜੀਆਂ-ਕਿਹੜੀਆਂ ਪ੍ਰੋਬਲਮਾਂ ਤੁਹਾਨੂੰ ਲੱਗਦੀਆਂ ਨੇ ਜਿਨ੍ਹਾਂ ਨੂੰ ਤੁਸੀਂ ਇਸ ਟਾਈਮ ਮੁੱਦਾ ਬਣਾ ਰਹੇ ਹੋ?
ਇਹ ਮੇਨ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ ਜੀ, ਬਰੈਂਪਟਨ ਦੀ ਵਸੋਂ ਬਹੁਤ ਵਧੀ ਹੋਈ ਹੈ। ਉਹਦੇ ਮੁਤਾਬਕ ਉਹਨਾਂ ਦੀਆਂ ਸਹੂਲਤਾਂ, ਚਾਹੇ ਹੈਲਥ ਦੀ ਲੈ ਲਓ, ਚਾਹੇ ਤੁਸੀਂ ਪੜ੍ਹਾਈ ਦੀ ਲੈ ਲਓ, ਚਾਹੇ ਡਾਕਟਰਾਂ ਦੀ ਲੈ ਲਓ ਔਰ ਸੇਫਟੀ ਦੀ ਲੈ ਲਓ। ਤੁਸੀਂ ਦਰਵਾਜ਼ਾ ਖੋਲ੍ਹ ਕੇ ਦੇਖ ਨਹੀਂ ਸਕਦੇ ਵੀ ਕੌਣ ਬਾਹਰ ਦਰਵਾਜ਼ਾ ਨੌਕ ਕਰ ਰਿਹਾ।
ਸਭ ਤੋਂ ਵੱਡੀ
ਕ੍ਰਾਈਮ, ਤੁਹਾਡਾ ਕਹਿਣ ਦਾ ਮਤਲਬ ਕ੍ਰਾਈਮ ਕਾਫੀ ਵਧਿਆ ਹੋਇਆ।
ਬਿਲਕੁਲ ਜੀ। ਸੀਨੀਅਰ ਜਿਹੜੇ ਹੈ, ਉਹ ਬਿਲਕੁਲ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ। ਸੀਨੀਅਰ ਕੀ, ਅੱਜ ਕੱਲ੍ਹ ਤਾਂ ਯੰਗ ਵੀ ਨਹੀਂ ਸੇਫ ਸਮਝਦੇ। ਇਸ ਦਾ ਕਾਰਨ ਜਿਹੜਾ ਮੇਨ ਹੈਗਾ, ਉਹ ਫਰਸਟ੍ਰੇਸ਼ਨ ਹੈ ਸਾਡੇ ਯੂਥ ਦੇ ਵਿੱਚ। ਫਰਸਟ੍ਰੇਸ਼ਨ ਕਿਉਂ ਹੈ? ਕਿਉਂਕਿ ਇੱਕ ਤਾਂ ਉਹਨਾਂ ਦੇ ਪੜ੍ਹਾਈ ਦਾ ਲੈਵਲ, ਉਹਨਾਂ ਦੀ ਸੋਚ ਨੂੰ ਸਮਝਣ ਦਾ ਲੈਵਲ ਕਿਸੇ ਕੋਲ ਨਹੀਂ ਹੈ। ਉਹਨਾਂ ਨੂੰ ਗਾਈਡੈਂਸ ਨਹੀਂ ਦੇ ਰਹੇ ਪ੍ਰੋਪਰ। ਉਹਨਾਂ ਨੂੰ ਇੱਥੇ ਅਸੀਂ ਚਾਹੇ ਬਾਹਰੋਂ ਸਟੂਡੈਂਟ ਮੰਗਾ ਕੇ ਉਹਨਾਂ ਨੂੰ ਪੜ੍ਹਾਈ ਦੇ ਲਈ ਜਗ੍ਹਾ ਤਾਂ ਦੇ ਦਿੱਤੀ, ਪਰ ਨਾ ਉਹਨਾਂ ਕੋਲ ਜੌਬਸ ਹੈ, ਨਾ ਉਹਨਾਂ ਕੋਲ ਖਾਣ ਨੂੰ ਫੂਡ ਹੈ। ਫਿਰ ਉਹਨਾਂ ਦੀ ਸੋਚ ਜਿਹੜੀ ਹੈ, ਬਿਜ਼ੀ ਰਹਿਣ ਦੀ ਬਜਾਏ ਉਹ ਪੁੱਠੇ ਪਾਸੇ ਨੂੰ ਜਾਂਦੀ ਹੈ। ਮੇਰਾ ਪਹਿਲਾ ਫਸਟ ਕੰਮ ਇਹ ਹੋਊਗਾ, ਇੱਕ ਤਾਂ ਹੈਲਥ ਦੇ ਉੱਤੇ ਦੇਖਿਆ ਜਾਊਗਾ, ਡਾਕਟਰਾਂ ਦੀ ਪ੍ਰੋਵੀਜ਼ਨ, ਔਰ ਨਾਲ ਦੀ ਨਾਲ ਜਿਹੜੇ ਬਰੈਂਪਟਨ ਦੇ ਵਿੱਚ ਸਾਡੇ ਲੀਡਰ ਨੇ ਵੀ ਇਹ ਅਨਾਉਂਸ ਕੀਤਾ ਹੈ ਕਿ ਇੱਕ ਹੋਰ ਹੋਸਪਿਟਲ ਖੋਲ੍ਹਿਆ ਜਾਊਗਾ ਤੇ ਉੱਥੇ ਡਾਕਟਰਾਂ ਦੀ ਭਰਤੀ ਕਰਕੇ ਵੀ ਡਾਕਟਰ ਲਿਆਂਦੇ ਜਾਣਗੇ, ਨਰਸਿਸ ਲਿਆਂਦੀਆਂ ਜਾਂਦੀਆਂ, ਜਿਨ੍ਹਾਂ ਦੇ ਨਾਲ ਮੈਂਟਲ ਹੈਲਥ ਔਰ ਸਪੋਰਟਸ ਗਾਈਡੈਂਸ ਵਾਲੇ ਲੋਕ ਵੀ ਭਰਤੀ ਕੀਤੇ ਜਾਣਗੇ, ਜਿਹੜੇ ਯੂਥ ਨੂੰ ਗਾਈਡੈਂਸ ਦੇਣਗੇ ਵੀ ਤੁਸੀਂ ਕਿੱਥੇ ਜਾ ਕੇ ਜੋਬ ਲਈ ਅਪਲਾਈ ਕਰੋ, ਕਿੱਥੋਂ ਤੁਹਾਨੂੰ ਜਿਹੜਾ ਕੰਮ ਕਰਨ ਦਾ ਤਰੀਕਾ ਮਿਲ ਸਕਦਾ ਹੈ, ਘਰਾਂ ਦੇ ਵਿੱਚੋਂ ਤੁਹਾਨੂੰ ਕਿੱਦਾਂ ਹੈਲਪ ਮਿਲ ਸਕਦੀ ਹੈ, ਤਾਂ ਕਿ ਮਾਵਾਂ ਫ੍ਰੀ ਹੋ ਮਾਈਂਡ ਹੋ ਕੇ ਜੇ ਜੋਬ ਤੇ ਜਾਂਦੀਆਂ, ਉਹਨਾਂ ਨੂੰ ਪਿੱਛੋਂ ਬੱਚਿਆਂ ਦਾ ਫਿਕਰ ਨਾ ਰਵੇ, ਬੰਦਿਆਂ ਨੂੰ ਫਿਕਰ ਨਾ ਰਵੇ। ਉਹ ਟਰੱਕਾਂ ਤੇ ਜਾਂਦੇ ਹੈ, ਟਰੱਕ ਚਲਾਉਂਦੇ ਹੈ, ਉਹਨਾਂ ਨੂੰ ਹਰ ਵੇਲੇ ਇਹ ਰਹਿੰਦਾ ਰੋਜੀ ਰੋਟੀ ਕਮਾ ਕੇ ਘਰ ਆਉਣਾ, ਟਾਈਮ ਸਿਰ ਆਉਣਾ, ਉਹਨਾਂ ਦੀ ਇੰਸ਼ੋਰੈਂਸ ਨਾ ਵੱਧ ਜਾਵੇ, ਕਿਤੇ ਐਕਸੀਡੈਂਟ ਨਾ ਹੋ ਜਾਵੇ। ਇਹਨਾਂ ਚੀਜ਼ਾਂ ਦੇ ਉੱਤੇ 7 ਸਾਲ ਹੋ ਗਏ ਟਰਾਂਸਪੋਰਟ ਮਿਨਿਸਟਰ ਹੋਣ ਤੇ ਵੀ ਕਦੀ ਵੀ ਇਸ ਬਾਰੇ ਸੋਚਿਆ ਨਹੀਂ। ਮੈਂ ਇਹ ਸ਼ੋਰਟੀ ਦਵਾਣੀ ਹੈ, ਅੱਜ ਇਹਨਾਂ ਨੇ ਅਨਾਉਂਸ ਕੀਤਾ, ਕਿਉਂਕਿ ਸਾਡੀਆਂ ਇਹ ਡਿਮਾਂਡ ਸੀਗੀਆਂ ਕਿ 407 ਨੂੰ ਹੁਣ ਫ੍ਰੀ ਕਰ ਦਿਓ, ਕਿਉਂਕਿ ਪੂਰਾ ਉਹਦਾ ਖਰਚਾ ਪਾਣੀ ਤਾਂ ਹੋ ਗਿਆ।
ਜੋ ਐਗਰੀਮੈਂਟ ਉਹਦਾ ਸੀਗਾ, ਉਹ ਪੂਰਾ ਹੋ ਗਿਆ।
ਹਾਂਜੀ, ਬਿਲਕੁਲ। ਤੇ ਹੁਣ ਉਹ ਸਾਡੀ ਪੰਜਾਬੀ ਲੈਂਗੁਏਜ ਦੇ ਵਿੱਚ ਜੋ ਲੋਕਾਂ ਨੂੰ ਜਿੱਦਾਂ ਸਮਝ ਆਉਂਦਾ ਵੀ ਉਹਦੇ ਉਹਨਾਂ ਨੇ ਆਪਣੀ
ਨਹੀਂ, ਉਹ ਡਗਫੋਰਡ ਉਹਨਾਂ ਨੇ ਤਾਂ ਅਨਾਉਂਸ ਕੀਤੀ ਹੋਈ ਹੈ ਜਿਹੜੀ ਉਹ 413 413।
ਉਹ ਤਾਂ ਉਹਨਾਂ ਨੇ ਸਿਰਫ ਬਰੈਂਪਟਨ ਨਾ ਜੀ ਨਾ, ਇਹ ਇਹੀ ਸਾਡੇ ਮੁੱਦੇ ਸੀ। ਉਹਨਾਂ ਨੂੰ ਹੁਣ ਲੈ ਕੇ ਆ ਅਰਲੀ ਇਲੈਕਸ਼ਨ ਕਿਉਂ ਬੁਲਵਾਈ ਹੈ? ਜੇ ਉਹ ਕਰ ਸਕਦੇ ਸੀ ਤਾਂ ਨਾਲ ਹੀ ਕਰਦੇ, ਇਹਨੂੰ ਅਰਲੀ ਇਲੈਕਸ਼ਨ ਦੀ ਜ਼ਰੂਰਤ ਨਹੀਂ ਸੀ, ਨਾ ਟੈਰਿਫ ਨੂੰ ਰੋਕਣ ਦੀ। ਜਿਹੜੇ ਟੈਰਿਫ ਦਾ ਉਹਨਾਂ ਨੇ ਇੱਕ ਬਹਾਨਾ
ਤੁਹਾਨੂੰ ਕੀ ਲੱਗਦਾ ਹੈਗਾ ਵੀ ਕਾਹਤੋਂ ਬੁਲਾਈ ਆ ਪਹਿਲਾਂ ਇਲੈਕਸ਼ਨ ਇਹ ਇਹਨਾਂ ਨੇ?
ਉਹਨਾਂ ਨੇ ਸਿਰਫ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਕਿ ਹੋ ਸਕਦਾ ਅਸੀਂ ਕੰਮ ਕੀਤੇ ਨਹੀਂ ਹੈ ਤੇ ਲੋਕੀ ਸਾਨੂੰ ਨਕਾਰ ਦੇਣ। ਉਹਨਾਂ ਨੇ ਪ੍ਰਾਈਵੇਟ
ਤੇ ਅਰਲੀ ਇਲੈਕਸ਼ਨ ਦੇ ਨਾਲ ਨਹੀਂ ਨਕਾਰ ਸਕਦੇ ਲੋਕ?
ਨਹੀਂ, ਕਿਉਂਕਿ ਜਦ ਇਹਨਾਂ ਨੂੰ ਦੁਬਾਰਾ ਫਿਰ ਜਿਤਾ ਲੈਣਗੇ, ਫਿਰ ਲੋਕੀ ਕਿੱਥੋਂ ਆਪਣੀ ਮਰਜ਼ੀ ਦੇ ਨਾਲ ਇਹਨਾਂ ਤੋਂ, ਜੇ ਉਹਨਾਂ ਦੀ ਪੂਰਨ ਸਰਕਾਰ ਹੈ ਬਹੁਮਤ 'ਚ, ਉਹਨਾਂ ਨੇ ਹੁਣ ਕੈਂਸਲ ਕਰਤੀ, ਫਿਰ ਕੱਲ੍ਹ ਨੂੰ ਕੁਝ ਹੋਰ ਬਹਾਨਾ ਕਰ ਦੇਣਗੇ।
ਨਹੀਂ, ਹੁਣ ਜੇ ਹੁਣ ਉਹਨਾਂ ਨੇ ਅਰਲੀ ਇਲੈਕਸ਼ਨ ਕਰਵਾ ਲਈ ਹੈ ਮੰਨ ਲਓ, ਤੁਹਾਨੂੰ ਲੱਗਦਾ ਵੀ ਹੁਣ ਲੋਕ ਨਕਾਰਨਗੇ ਨਹੀਂ ਉਹਨਾਂ ਨੂੰ?
ਜੀ ਜੀ ਬਿਲਕੁਲ। ਨਕਾਰਨਗੇ ਲੋਕੀ ਹੁਣ, ਕਿਉਂਕਿ ਲੋਕਾਂ ਨੇ ਤਾਂ ਜੋ ਉਹਨਾਂ ਨੇ ਫੈਸਲਾ, ਲੋਕਾਂ ਦਾ ਫੈਸਲਾ ਨਾ, ਉਹ ਫਿਰ ਔਰ ਨੇਚਰ ਨੇ ਬਹੁਤ ਵੱਡਾ ਫੈਸਲਾ ਲਿਆ, ਜਿਹੜਾ ਕਿ ਇਹ ਸਨੋ ਅਣਚਾਹੀ ਦੇ ਵਿੱਚ ਇਹਨਾਂ ਨੇ ਇਲੈਕਸ਼ਨ ਕੀਤੀ ਹੈ। ਉਹ ਕਹਿੰਦੇ ਵੀ ਜੇ ਤੁਸੀਂ ਵੀ ਪ੍ਰੋਪੇਗੈਂਡਾ ਨਹੀਂ ਕਰ ਸਕਦੇ, ਤੁਸੀਂ ਜਨਤਾ ਦੇ ਪੈਸੇ ਨੂੰ ਬਰਬਾਦ ਕਰ ਰਹੇ ਹੋ। ਜੇ ਸਾਨੂੰ ਮੌਕਾ ਨਹੀਂ ਬਾਹਰ ਨਿਕਲਣ ਦਾ, ਤਾਂ ਉਹਨਾਂ ਦੀ ਪਾਰਟੀ ਦੇ ਲੋਕਾਂ ਨੂੰ ਵੀ ਕਿਹੜਾ ਬਾਹਰ ਨਿਕਲਣ ਦਾ ਹੈ।
ਅੱਛਾ, ਜਿਵੇਂ ਬਰੈਂਪਟਨ ਦੇ ਵਿੱਚ ਹਸਪੀਟਲ ਦੀ ਇਹ ਹਰੇਕ ਜਿੰਨੀਆਂ ਵੀ ਇਲੈਕਸ਼ਨਾਂ ਹੁੰਦੀਆਂ, ਇਲੈਕਸ਼ਨਾਂ ਵੇਲੇ ਹੀ ਮੰਗ ਹੁੰਦੀ ਹੈਗੀ, ਉਦੋਂ ਬਾਅਦ ਕੋਈ ਨਹੀਂ ਬੋਲਦਾ। ਹੁਣ ਜਿਵੇਂ ਤੁਹਾਡੀ ਪਾਰਟੀ ਸੀ ਐਨਡੀਪੀ, ਹੁਣ ਉੱਥੇ ਵਿਰੋਧੀ ਧਿਰ ਦੇ ਵਿੱਚ ਵੀ ਐਨਡੀਪੀ ਸੀਗੀ, ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹ ਇਲੈਕਸ਼ਨ ਵੇਲੇ ਉਦੋਂ ਬਾਅਦ ਕਿਉਂ ਨਹੀਂ ਮੁੱਦਾ ਉਠਾਇਆ ਉੱਥੇ?
ਨਹੀਂ, ਅਸੀਂ ਤਾਂ ਸ਼ੁਰੂ ਤੋਂ, ਹਾਂਜੀ ਜੀ, ਨਹੀਂ, ਹਮੇਸ਼ਾ ਹੀ ਉਠਾਉਂਦੇ ਰਹੇ ਜੀ ਉਹ।
ਹੂੰ
ਤੇ ਅਸੀਂ ਵੀ, ਮੈਂ ਐਨਡੀਪੀ ਦੀ ਬਹੁਤ ਪੁਰਾਣੀ ਮੈਂਬਰ ਹੈ, ਅਸੀਂ ਆਲਵੇਸ ਜਿੱਦਾਂ ਕਮਿਊਨਿਟੀ ਸੈਂਟਰਾਂ ਦੇ ਵਿੱਚ ਸਾਡਾ ਬਟਰਫਲਾਈ ਸੀਨੀਅਰ ਕਲੱਬ ਹੈ, ਅਸੀਂ ਹਮੇਸ਼ਾ ਹੀ ਇਹ ਮੁੱਦਾ ਉਠਾਉਂਦੇ ਹਾਂ।
ਹੂੰ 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 ਹੂੰ
ਹੈਲਥ ਦੇ ਵਿੱਚ ਮੈਂ ਇੱਕ ਸੀਨੀਅਰ ਹਾਂ, 70 ਸਾਲ ਦੀ ਉਮਰ ਦੇ ਵਿੱਚ ਮੈਨੂੰ ਇਲੈਕਸ਼ਨ 'ਚ ਖੜ੍ਹੇ ਹੋਣ ਦੀ ਜ਼ਰੂਰਤ ਨਹੀਂ ਸੀ, ਕਿਉਂਕਿ ਸਾਨੂੰ ਇਹ ਹੈਲਥ ਦੀ ਪ੍ਰੋਬਲਮ ਨਾਲ ਸਾਨੂੰ ਹੈਲਥ ਕੇਅਰ ਦੇ ਵਿੱਚ ਸਿਸਟਮ ਦੇ ਵਿੱਚ ਫਰੀ ਹੈ।
ਹੂੰ ਹੂੰ
ਮੇਰੇ 1000 ਦਾ ਇੰਜੈਕਸ਼ਨ ਲੱਗਦਾ ਬਲੱਡ ਬਣਾਉਣ ਲਈ ਪੇਟ ਦੇ ਵਿੱਚ, ਹੈ ਨਾ?
ਹੂੰ ਹੂੰ ਹੂੰ
ਉਹ ਪ੍ਰਾਈਵੇਟ ਕਰਕੇ ਮੈਨੂੰ $1000 ਪੇ ਕਰਨਾ, ਮੈਨੂੰ ਪੈਨਸ਼ਨ ਮਿਲਦੀ ਹੈ 1100, ਮੈਂ ਕਿੱਥੋਂ ਪੇ ਕਰ ਸਕਦੀ ਹਾਂ?
ਹੂੰ
ਮੇਰਾ ਨਾਲ ਮੇਰੀ ਬੇਟੀ ਹੈ, ਸਾਡੇ ਘਰ 'ਚ ਹੀ ਇਹ ਚੀਜ਼ਾਂ ਨੇ, ਉਹਨੂੰ ਹੋਸਪਿਟਲ ਦੇ ਵਿੱਚ ਕਿਸੇ ਦੀ ਮਿਸਟੇਕ ਨਾਲ ਵੀ ਕਹਿ ਲਓ ਕੁਛ ਤਰ੍ਹਾਂ ਉਹਨੂੰ ਇੱਦਾਂ ਦੀ ਪ੍ਰੋਬਲਮ ਆ ਗਈ ਹੈ, ਇੱਕ ਤਰ੍ਹਾਂ ਦੀ ਉਹ ਹੈਂਡੀਕੈਪਡ ਬਣ ਕੇ ਰਹਿ ਗਈ ਹੈ।
ਹੂੰ ਹੂੰ
ਉਹਨੂੰ ਟੀਕਾ ਲੱਗਦਾ ਪੇਨ ਕਿਲਰ, ਪਹਿਲਾਂ ਫ੍ਰੀ ਲਾਉਂਦੇ ਸੀ, ਪਰ ਜਿੱਦਾਂ ਇਹਨਾਂ ਨੇ ਪ੍ਰਾਈਵੇਟ ਕੀਤਾ ਉਹਦਾ ਉਹ ਹਿੱਪ ਨੇ ਬੰਦ ਕਰ ਦਿੱਤਾ।
ਹੂੰ
ਹੁਣ ਉਹ ਕੁੜੀ ਨੂੰ $500 ਦਾ 15 ਦਿਨ ਟੀਕਾ ਲਵਾਉਣਾ ਪੈਂਦਾ, ਜੇ ਨਹੀਂ ਲਵਾਉਂਦੀ ਤਾਂ ਉਹਦੀ ਜਾਨ 'ਤੇ ਖਤਰਾ ਬਣਦਾ, ਕਲੌਟਸ ਬਣਦੇ।
ਹੂੰ। ਅੱਛਾ, ਮੈਨੂੰ ਇੱਕ ਇਹ ਦੱਸੋ, ਜਿਵੇਂ ਹੁਣ ਤੁਸੀਂ ਕਿਹਾ ਵੀ ਤੁਹਾਡੀ ਏਜ ਹੁਣ 70 ਸਾਲ ਦੀ ਹੋ ਗਈ ਆ, ਹੁਣ ਇੱਕ ਐਮਪੀਪੀ ਨੂੰ ਬਹੁਤ ਕੰਮ ਕਰਨਾ ਪੈਂਦਾ, ਦਿਨ ਰਾਤ ਇੱਕ ਕੰਮ ਕਰਨਾ ਪੈਂਦਾ, ਤੁਹਾਨੂੰ ਲੱਗਦਾ ਵੀ ਤੁਹਾਡੇ 'ਚ ਉਨੀ ਐਨਰਜੀ ਹੈ ਵੀ ਤੁਸੀਂ ਕੰਮ ਕਰ ਸਕਦੇ ਹੋ?
ਹਾਂਜੀ ਜੀ ਬਿਲਕੁਲ। ਜੀ ਬਿਲਕੁਲ। ਬਿਲਕੁਲ। ਮੈਂ ਕਹਿੰਦੀ ਹਾਂ ਲੋਕਾਂ ਦਾ ਸਹਿਯੋਗ ਔਰ ਪਿਆਰ ਜੋ ਮੈਂ ਬਾਹਰ ਨਿਕਲ ਕੇ ਦੇਖਿਆ, ਔਰ ਮੈਂ 15 ਦਿਨਾਂ ਦੇ ਵਿੱਚ ਮੇਰੇ ਵਿੱਚ ਇੰਨੀ ਐਨਰਜੀ, ਲੋਕਾਂ ਨੇ ਮੈਨੂੰ ਪਹਿਲਾਂ ਵੀ ਦੇਖਿਆ, ਆ 2 ਸਾਲ ਤੋਂ ਐਕਸੀਡੈਂਟ ਹੋਣ ਕਰਕੇ ਔਰ ਪ੍ਰੋਪਰ ਹੈਲਥ ਦੀ ਸਹੂਲਤ ਨਾ ਮਿਲਣ ਕਰਕੇ ਮੈਂ ਅਪ ਡਾਊਨ 'ਚ।
ਹੂੰ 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 ਹੂੰ। ਅੱਛਾ, ਇੱਕ ਇੰਸ਼ੋਰੈਂਸ ਦੀ ਤੁਸੀਂ ਵਿੱਚ ਗੱਲ ਕਰਦੇ ਸੀ, ਜਿਵੇਂ ਟਰੱਕ ਡਰਾਈਵਰਾਂ ਦੀ ਇੰਸ਼ੋਰੈਂਸ ਦਾ ਮੁੱਦਾ ਵੀ ਹਰੇਕ ਵਾਰੀ ਉੱਭਰ ਕੇ ਸਾਹਮਣੇ ਆਉਂਦਾ।
ਜੀ ਜੀ
ਸਾਡੇ ਬਰੈਂਪਟਨ ਦੇ ਵਿੱਚ ਇੰਨੀ ਜ਼ਿਆਦਾ ਹਾਈ ਇੰਸ਼ੋਰੈਂਸ ਆ, ਤੇ ਉਹਦੇ ਲਈ ਕੀ ਤੁਹਾਡਾ ਪਲਾਨ ਹੈਗਾ ਗਾ ਪਾਰਟੀ?
ਬਿਲਕੁਲ। ਮੈਂ ਜ਼ਰੂਰ, ਮੇਰੀ ਪਾਰਟੀ ਜਿਹੜੀ ਹੈ, ਸਾਡੇ ਲੀਡਰ ਜਿਹੜੇ ਹੈ, ਉਹਨਾਂ ਨੇ ਵੀ ਇਹ ਕਿਹਾ ਕਿ ਇੰਸ਼ੋਰੈਂਸ ਜਿਹੜੀ ਹੈ ਉਹਦੇ ਵਿੱਚ ਕਮੀ ਲਿਆਂਦੀ ਜਾਏ, ਅਫੋਰਡੇਬਲ ਹਰ ਇੱਕ ਲਿਵਿੰਗ ਸਟੈਂਡਰਡ ਦੇ ਵਿੱਚ ਇੰਸ਼ੋਰੈਂਸ ਵੀ ਆ ਜਾਂਦੀ ਹੈ, ਗਰੋਸਰੀ ਵੀ ਆ ਜਾਂਦੀ ਹੈ ਔਰ ਮਕਾਨਾਂ ਦਾ ਰੈਂਟ ਵੀ ਆ ਜਾਂਦਾ ਹੈ।
ਹੂੰ ਹੂੰ
ਇਹ ਅਫੋਰਡੇਬਲ ਬਣਾਇਆ ਜਾਊਗਾ ਔਰ ਨਿਊ ਜੌਬਸ ਕ੍ਰੀਏਟ ਕੀਤੀਆਂ ਜਾਣਗੀਆਂ, ਜਿਨ੍ਹਾਂ ਦੇ ਵਿੱਚ ਫਰਸਟ੍ਰੇਸ਼ਨ ਦੂਰ ਹੋਏਗੀ। ਔਰ ਹੈਲਥ ਸਿਸਟਮ ਦੇ ਲਈ ਡਾਕਟਰ ਔਰ ਰਾਈਟ ਵੇ ਉਹਨਾਂ ਨੇ ਕਿਹਾ ਵੀ ਇੱਕ ਹੋਰ ਬਰੈਂਪਟਨ ਦੇ ਵਿੱਚ ਹਸਪੀਟਲ, ਇਹਨਾਂ ਨੇ ਤਾਂ ਕਿਹਾ ਬਣਾਵਾਂਗੇ ਬਣਾਵਾਂਗੇ, 10 8 ਸਾਲਾਂ 7 ਸਾਲਾਂ 'ਚ ਨਹੀਂ ਬਣਿਆ, ਸਿਰਫ ਪੇਪਰਾਂ 'ਚ ਰਹਿ ਗਿਆ।
ਨਹੀਂ ਬਣਿਆ,
ਅਸੀਂ ਰਾਈਟ ਵੇ ਨਾਲ ਰਲ ਕੇ ਮੈਂ ਆਪਣੀ ਹਿੰਮਤ ਦੇ ਨਾਲ, ਮੈਨੂੰ ਭਰੋਸਾ ਉਸ ਪਰਮਾਤਮਾ ਦੇ ਉੱਤੇ, ਮੈਂ ਜ਼ਰੂਰ ਇਸ ਆਪਣੇ ਟੀਚੇ ਨੂੰ ਪੂਰਾ ਕਰਾਂਗੀ। ਸਿਰਫ ਲੋਕਾਂ ਦਾ ਸਹਿਯੋਗ ਚਾਹੀਦਾ ਮੈਨੂੰ। ਮੈਨੂੰ ਇੱਕ ਵਾਰ ਜਿਤਾ ਕੇ ਦੇਖਣ, ਫਿਰ।
ਹੂੰ ਹੂੰ ਅੱਛਾ, ਮੈਨੂੰ ਇਹ ਦੱਸੋ ਤੁਸੀਂ ਵੀ ਤੁਹਾਡੀ ਜਿਹੜੀ ਐਨਡੀਪੀ ਪਾਰਟੀ ਆ, ਅੰਟਾਰੀਓ ਦੇ ਵਿੱਚੋਂ ਤੁਹਾਨੂੰ ਕਿੰਨਾ ਕੁ ਲੱਗਦਾ ਵੀ ਕਿੰਨੀਆਂ ਕੁ ਸੀਟਾਂ ਲੈ ਜੂਗੀ?
ਮੈਨੂੰ ਤਾਂ ਮੈਜੋਰਟੀ ਦੇ ਵਿੱਚ, ਜਿਸ ਤਰ੍ਹਾਂ ਲੋਕੀ ਭਰਵਾਂ ਹੰਗਾਰਾ ਦੇ ਰਹੇ ਆ, ਮੈਜੋਰਟੀ ਦੇ ਵਿੱਚ ਜ਼ਰੂਰ ਆਏਗੀ, ਕਿਉਂਕਿ ਦੋਨਾਂ ਪਾਰਟੀਆਂ ਤੋਂ ਫੈਡ ਅਪ ਹੋ ਗਏ ਵੇ ਲੋਕੀ।
ਤੇ ਤੁਹਾਡੀ ਜਿਹੜੀ ਸੀਟ ਹੈਗੀ ਆ ਬਰੈਂਪਟਨ ਸਾਊਥ, ਉੱਥੇ ਤੁਹਾਡਾ ਕਿਹਦੇ ਨਾਲ ਮੁਕਾਬਲਾ ਹੈਗਾ, ਲਿਬਰਲ ਦੇ ਨਾਲ ਜਾਂ ਪੀਸੀ ਦੇ ਨਾਲ?
ਪੀਸੀ ਔਰ ਲਿਬਰਲ ਦੋਨੋਂ ਬਰਾਬਰ ਹੀ ਹੈ ਜੀ, ਪਰ ਲਿਬਰਲ ਨਾਲ ਇੰਨਾ ਨਹੀਂ ਹੈ, ਕਿਉਂਕਿ ਪੀਸੀ ਦੇ ਨਾਲ ਵਾਕਿਆ ਹੀ, ਕਿਉਂਕਿ ਰੂਲਿੰਗ ਪਾਰਟੀ ਹੈ ਔਰ ਉਹਨਾਂ ਨੂੰ ਮੌਕਾ ਮਿਲਿਆ ਵਾ ਸੀ ਲੋਕਾਂ ਦੇ ਰੂਬਰੂ ਹੋਣ ਦਾ। ਪਰ ਬਰੈਂਪਟਨ ਸਾਊਥ ਦੇ ਵਿੱਚ ਲੋਕਾਂ ਦੀ ਇਹੀ ਕੰਪਲੇਂਟ ਸੀ, ਕਦੀ ਅਸੀਂ ਦੇਖਿਆ ਨਹੀਂ, ਕਿਉਂਕਿ ਉਹ ਇੱਕ ਮਿਨਿਸਟਰ ਸੀ, ਉਹਨੂੰ ਬਾਹਰ ਅੰਟੈਰੀਓ 'ਚ ਜਾਂ ਫੈਡਰਲ ਲੈਵਲ ਤੇ ਜਾ ਕੇ ਆਪਣੇ ਕੰਮਾਂ ਨੂੰ ਕਰਾਉਣਾ ਸੀ। ਉਹ ਕਦੀ ਵੀ, ਉਹਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਇੰਟਰਨਲ ਸਕੂਲਾਂ ਦੀ ਪੜ੍ਹਾਈ ਦਾ ਕੀ ਪਤਾ ਹੈ? ਸਾਡੇ ਵਰਗੇ ਲੋਕਾਂ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਦੇ ਬੱਚੇ ਜਿਹੜੇ ਸਕੂਲ ਹੈ, ਪਬਲਿਕ ਸਕੂਲ ਹੈ, ਉਹਨਾਂ 'ਚ ਜਾਂਦੇ ਆ, ਉੱਥੇ ਬੱਚਿਆਂ ਦੀ, ਟੀਚਰਾਂ ਦੀ ਕਿੰਨੀ ਜ਼ਰੂਰਤ ਹੈ। ਇੱਕ ਇੱਕ ਜਮਾਤ 'ਚ 25 25 ਬੱਚੇ।
ਨਹੀਂ, ਹੁਣ ਲੋਕਾਂ ਦੀ ਕੀ ਕੰਪਲੇਂਟ ਕੀ ਰਹੀ ਸੀ ਬਰੈਂਪਟਨ ਸਾਊਥ ਦੇ ਵੀ ਉਹ ਲੋਕਲ ਆਉਂਦੇ ਨਹੀਂ ਹੈਗੇ ਇੱਥੇ?
ਕੁਛ ਨਹੀਂ ਕੀਤਾ। ਨਾ, ਲੋਕਲ ਆਉਂਦੇ ਸਾਡੇ ਮੁੱਦੇ ਨਹੀਂ ਹੱਲ ਕੀਤੇ।
ਹੁਣ ਜਿਹੜਾ ਨਹੀਂ, ਜਿਹੜਾ ਮਿਨਿਸਟਰ ਆ ਉਹਨੇ ਤਾਂ ਹੁਣ ਓਵਰਆਲ ਅੰਟਾਰੀਓ ਨੂੰ ਦੇਖਣਾ ਹੈਗਾ, ਤੇ ਉਹ ਇਕੱਲੇ ਬਰੈਂਪਟਨ ਸਾਊਥ ਦੇ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਇਕੱਲੇ।
ਕਿਉਂਕਿ ਆਪਣੀ ਕੰਸਟੀਚੁਐਂਸੀ ਦੇ ਵਿੱਚ ਤਾਂ ਕੰਮ ਕਰਨ ਵਾਲਾ ਚਾਹੀਦਾ ਹੈ ਨਾ। ਹੁਣ ਮੈਂ ਆਪਣੀ, ਜਿੱਥੋਂ ਮੈਨੂੰ ਲੋਕਾਂ ਨੇ ਜਿਤਾ ਕੇ ਭੇਜਿਆ, ਮਹੀਨੇ 'ਚ ਇੱਕ ਵਾਰੀ ਆ ਕੇ ਉਹਨਾਂ ਦੇ ਕੀ ਉਹਨਾਂ ਨੂੰ ਫੈਸਿਲਿਟੀਆਂ ਮਿਲੀਆਂ, ਕੀ ਨਹੀਂ ਮਿਲੀਆਂ, ਉਹ ਤਾਂ ਦੇਖਣੀਆਂ ਚਾਹੀਦੀਆਂ ਸੀ 7 ਸਾਲਾਂ 'ਚ।
100%।
ਮੇਰਾ
ਅੱਛਾ, ਤੁਹਾਡੇ ਮੁਤਾਬਕ ਉਹ ਕੰਮ ਉਹਨਾਂ ਨੇ ਕਰੇ ਨਹੀਂ ਹੈਗੇ?
ਨਹੀਂ।
ਅੱਛਾ, ਇੱਕ ਜਿਹੜਾ ਸਮਾਲ ਬਿਜ਼ਨਸ ਦੀ ਤੁਸੀਂ ਗੱਲ ਕਰ ਰਹੇ ਸੀਗੇ, ਬਿਜ਼ਨਸ ਤਾਂ ਬਰੈਂਪਟਨ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਨੇ, ਪਰ ਉਹ ਪ੍ਰੋਪਰ ਚੱਲ ਨਹੀਂ ਰਹੇ ਬਿਜ਼ਨਸ, ਘਾਟੇ ਦੇ ਵਿੱਚ ਨੇ ਬਿਜ਼ਨਸ। ਉਹਨਾਂ ਦੇ ਲਈ ਕੀ ਪਲਾਨ ਹੈਗਾ ਐਨਡੀਪੀ ਦਾ?
ਕਿ ਉਹਨਾਂ ਨੂੰ ਦੇਖੋ, ਉਹਨਾਂ ਨੂੰ ਸਪੋਰਟ ਚਾਹੀਦੀ ਹੈ। ਛੋਟੇ ਬਿਜ਼ਨਸਾਂ ਨੂੰ ਥੋੜਾ ਜਿਹਾ, ਇੱਕ ਤਾਂ ਜਿੱਦਾਂ ਟਰਾਂਸਪੋਰਟ ਦੀ ਤੁਸੀਂ ਕਹਿੰਦੇ ਆ, ਉੱਥੇ ਨੇੜੇ ਤੇੜੇ ਅਫੋਰਡੇਬਿਲਟੀ ਹੋਣੀ ਚਾਹੀਦੀ ਹੈ ਕਿ ਉਹਨਾਂ ਨੂੰ ਰਾਸਤੇ, ਟਾਈਮ, ਗਰੋਸਰੀ ਦੇ ਇੰਨੇ ਭਾਅ ਉੱਚੇ ਹੋ ਗਏ ਆ ਉਹਨਾਂ ਦੇ ਵਿੱਚ, ਉਹਨਾਂ ਨੇ ਫਿਰ ਉਸੇ ਹਿਸਾਬ ਨਾਲ ਲਾਏ ਵੇ ਆ। ਹੁਣ ਇੱਥੇ ਜੇ ਪਬਲਿਕਲੀ ਇੱਥੇ ਆਪਣੀ ਕੀਤੀ ਜਾਊਗੀ, ਪੈਦਾਵਾਰ ਕੀਤੀ ਜਾਊਗੀ, ਕਿਸਾਨਾਂ ਨੂੰ ਜਿਹੜੇ ਹੈਗੇ ਆ ਉਹਨਾਂ ਨੂੰ ਮੌਕਾ ਜਾਊਗੀ, ਬਿਲਕੁਲ।
ਸਬਸਿਡੀ ਵਗੈਰਾ ਦਿੱਤੀ ਜਾਊਗੀ।
ਫਿਰ ਉਹਦੇ ਹਿਸਾਬ ਦੇ ਨਾਲ ਇਹਨਾਂ ਚੀਜ਼ਾਂ ਨੂੰ ਦਾ ਜਿਹੜਾ ਹੈ ਆਪਾਂ ਹੱਲ ਲੱਭ ਸਕਦੇ ਹਾਂ, ਸਵੈ ਰੁਜ਼ਗਾਰ ਲਾ ਕੇ ਵਿੱਚ ਰੁਜ਼ਗਾਰ ਨੂੰ।
ਅੱਛਾ, ਕ੍ਰਾਈਮ ਵੀ ਕਾਫੀ ਵਧਿਆ ਹੋਇਆ।
ਜੀ ਜੀ
ਪਰ ਹੁਣ ਪਿਛਲੇ ਥੋੜ੍ਹੇ ਜਿਹੇ ਸਮੇਂ ਤੋਂ ਥੋੜ੍ਹਾ ਜਿਹਾ ਠੱਲ ਪਈ ਹੈਗੀ, ਜਦੋਂ ਦਾ ਇਮੀਗ੍ਰੇਸ਼ਨ ਸਿਸਟਮ ਥੋੜ੍ਹਾ ਜਿਹਾ ਟਾਈਟ ਹੋਇਆ ਹੈਗਾ। ਤੇ ਤੁਸੀਂ ਕਿਵੇਂ ਦੇਖਦੇ ਹੋ ਵੀ ਕ੍ਰਾਈਮ ਹਜੇ ਕਿੰਨਾ ਕੁ, ਬਰੈਂਪਟਨ ਸਾਊਥ ਦੀ ਗੱਲ ਕਰਾਂ ਤਾਂ ਕਿ ਕਿੰਨੀਆਂ ਕੁ ਉੱਥੇ ਵਾਰਦਾਤਾਂ ਡੇਲੀ ਦੀਆਂ ਹੁੰਦੀਆਂ ਜਾਂ ਉਹਦੇ ਲਈ ਐਨਡੀਪੀ ਦਾ ਕੀ ਪਲਾਨ?
ਇਹ ਤਾਂ ਸਿਰਫ ਬਾਹਰੋਂ ਦਿਖਾਵੇ ਦੀਆਂ, ਕਈ ਖਬਰਾਂ ਬਾਹਰ ਨਿਕਲ ਕੇ ਨਹੀਂ ਆਉਂਦੀਆਂ। ਮੈਂ ਤੁਹਾਨੂੰ ਦੱਸਾਂ, ਤੁਸੀਂ ਵੀ ਮੀਡੀਆ 'ਚ, ਇਹ ਜਿਹੜੇ ਕ੍ਰਾਈਮ ਹੈ ਉਹ ਬੱਚਿਆਂ ਨੂੰ ਜਦ ਤੱਕ ਗਾਈਡੈਂਸ ਔਰ ਉਹਨਾਂ ਨੂੰ ਪ੍ਰੋਪਰ ਖਾਣ ਨੂੰ, ਉਹਨਾਂ ਨੂੰ ਸਜ਼ਾ ਦੇਣੀ ਕੋਈ ਵੱਡੀ ਗੱਲ ਨਹੀਂ ਹੈ। ਸਜ਼ਾ ਦੇਵਾਂਗੇ ਤਾਂ ਹੋਰ ਕ੍ਰਾਈਮ ਵਧਾਉਣਗੇ। ਉਹਨਾਂ ਨੂੰ ਗਾਈਡੈਂਸ ਕਰਕੇ ਉਹਨਾਂ ਨੂੰ ਉਹ ਕੇਅਰ ਦੇ ਵਿੱਚ ਭੇਜਿਆ ਜਾਵੇ, ਜਿੱਥੇ ਉਹਨਾਂ ਨੂੰ ਟ੍ਰੇਨਡ ਕੀਤਾ ਜਾਵੇ ਵੀ ਭਾਈ ਤੁਸੀਂ ਆਹ ਸਵੈ ਰੁਜ਼ਗਾਰ ਕਰੋ, ਇਹ ਪੜ੍ਹਾਈ ਕਰੋ, ਤੁਹਾਨੂੰ ਉਹਨਾਂ ਦੇ ਵਿੱਚ ਉਹਨਾਂ ਨੂੰ ਐਡਮਿਸ਼ਨਾਂ ਮਿਲਣ। 92-92% ਨੰਬਰ ਲੈ ਕੇ ਇੱਥੇ ਯੂਨੀਵਰਸਿਟੀਆਂ ਨਹੀਂ ਹੈਗੀਆਂ ਮੈਡੀਕਲ ਦੀਆਂ, ਜਿੱਥੇ ਬੱਚੇ ਬਾਹਰ ਜਾਂਦੇ ਆ। ਮੈਨੂੰ ਕਈ ਪੇਰੈਂਟਸ ਨੇ ਇਹ ਵੀ ਕੰਪਲੇਨ ਕੀਤੀ ਹੈ ਕਿ ਯੂਨੀਵਰਸਿਟੀ ਅਸੀਂ ਸਾਡੇ ਬੱਚੇ ਬਾਹਰ ਪੇ ਕਰਨ ਜਾਂਦੇ ਆ ਔਰ ਬਾਹਰਲੇ ਬੱਚਿਆਂ ਨੂੰ ਸੱਦ ਕੇ ਇੱਥੇ ਇਹ ਕਾਲਜਾਂ ਦੇ ਵਿੱਚ ਐਡਮਿਸ਼ਨ ਦਿੰਦੇ ਨੇ, ਤੇ ਸਾਡੇ ਬੱਚਿਆਂ ਲਈ ਫਿਰ ਕੀ ਫੈਸਿਲਿਟੀ ਹੈ ਜਿਹੜੇ ਸਿਟੀਜ਼ਨ ਹੈ, ਕੈਨੇਡੀਅਨ ਸਿਟੀਜ਼ਨ? ਸੋ ਇਹਨੂੰ ਲੈਵਲ ਤੇ ਬੈਲੈਂਸ ਰੱਖਣਾ ਚਾਹੀਦਾ। ਮੈਂ ਜ਼ਰੂਰ ਕਹਾਂਗੀ ਔਰ ਆਪਣੇ ਲੈਵਲ ਤੇ ਮੈਂ ਆਪਣੀ ਪਾਰਟੀ ਨਾਲ ਮਿਲ ਕੇ ਜ਼ਰੂਰ ਇਹਨਾਂ ਚੀਜ਼ਾਂ ਨੂੰ ਬੈਲੈਂਸ ਕਰਨ ਦੇ ਵਿੱਚ ਪੂਰਾ ਹੱਥ ਪਾਵਾਂਗੀ।
ਅੱਛਾ, ਹੋਰ ਜਿਵੇਂ ਹਸਪੀਟਲ ਦੀ ਆਪਾਂ ਗੱਲਬਾਤ ਕਰ ਲਈ, ਇੰਸ਼ੋਰੈਂਸ ਦੀ ਗੱਲਬਾਤ ਕਰ ਲਈ, ਕ੍ਰਾਈਮ ਦੀ ਗੱਲਬਾਤ ਕਰ ਲਈ, ਤੁਸੀਂ ਹਾਈਵੇ ਦੀ 407 ਦੀ ਗੱਲਬਾਤ ਕਰ ਲਈ। ਹੋਰ ਕੋਈ ਮੇਨ ਮੁੱਦਾ ਜਿਹੜਾ ਰਹਿ ਗਿਆ ਹੋਵੇ, ਜਿਹੜਾ ਤੁਹਾਡੇ ਇਹਦੇ ਜ਼ਿਹਨ ਦੇ ਵਿੱਚ ਹੈਗਾ?
ਸੀਨੀਅਰਸ ਦੀ ਜਿਹੜੀ ਹੈ ਉਹਨਾਂ ਦੀਆਂ ਫੈਸਿਲਿਟੀਜ਼, ਕਹਿ ਦਿੰਦੇ ਦੰਦਾਂ ਦਾ ਦੇ ਦਿੱਤਾ, ਅੱਖਾਂ ਦਾ ਦੇ ਦਿੱਤਾ, ਪਰ ਕੀ ਦਿੱਤਾ? $500 ਨਾਲ ਕੀ ਬਣ ਜੂਗਾ? ਹੁਣ 2-200 ਡਾਲਰ ਦਿੱਤੇ ਨੇ, ਸਿਰਫ ਆ ਇਲੈਕਸ਼ਨ ਤੋਂ ਬਾਅਦ ਬੰਦ ਹੋ ਜਾਣਾ। ਕੀ ਉਹਦੇ ਨਾਲ ਗਰੋਸਰੀ ਚੱਲ ਜੂਗੀ ਤੁਹਾਡੀ? ਸੀਨੀਅਰਸ ਨੂੰ ਪੈਨਸ਼ਨ ਕਿੰਨੀ ਮਿਲਦੀ ਹੈ? ਮੈਨੂੰ ਪੈਨਸ਼ਨ ਕਿੰਨੀ ਮਿਲਦੀ ਹੈ? $1200। $1200 ਨਾਲ ਕੀ ਮੇਰਾ ਮਹੀਨੇ ਦਾ ਖਰਚਾ, ਮੇਰੀਆਂ ਦਵਾਈਆਂ ਜਿਹੜੀਆਂ ਡਾਲਰ ਦੀ ਕੀ 50 ਸੈਂਟ ਦੀ ਦਵਾਈ ਆਉਂਦੀ ਹੈ, ਉਹ ਮਿਲਦੀ ਹੈ ਸਾਨੂੰ ਸੀਨੀਅਰਸ ਨੂੰ। ਜਿਹੜੀ ਦੂਜੀ ਮਹਿੰਗੀ ਦਵਾਈ ਹੈ ਔਰ ਕੁਇਕਲੀ ਅਸਰ ਕਰਦੀ ਹੈ, ਉਹ ਪ੍ਰਾਈਵੇਟ ਹੈ, ਉਹ ਤੁਸੀਂ ਮੁੱਲ ਖਰੀਦੋ। ਇਹਨਾਂ ਚੀਜ਼ਾਂ ਨੂੰ ਅਫੋਰਡੇਬਿਲਟੀ ਹੋਣੀ ਚਾਹੀਦੀ ਹੈ, ਨਾ ਕਿ ਅਸੀਂ ਇੰਡੀਆ ਜਾ ਕੇ ਦੰਦ ਲਵਾਈਏ, ਇੰਡੀਆ ਜਾ ਕੇ ਅੱਖਾਂ ਦਾ ਇਲਾਜ ਕਰਾਈਏ ਜਾਂ ਕੋਈ ਵੀ ਜਿਸ ਕੰਟਰੀ ਦਾ ਉੱਥੇ ਜਾ ਕੇ ਟ੍ਰੀਟਮੈਂਟ ਕਰਕੇ ਉੱਥੇ ਪੈਸੇ ਦੇਣ। ਇੱਥੇ ਸਾਨੂੰ ਓਹਿਪ ਵੱਲੋਂ ਕਵਰ ਹੈ ਜਦ ਚੀਜ਼ਾਂ ਇਹ ਸਾਡੇ ਉਹਦੇ ਉੱਤੇ ਓਹਿਪ ਦੇ ਕਾਰਡਾਂ ਤੇ ਜਦੋਂ ਅਸੀਂ ਐਂਟਰੀ ਕੀਤੀ ਇੱਥੇ ਤੇ ਅਸੀਂ ਓਹਿਪ ਸਾਨੂੰ ਫ੍ਰੀ ਹੈ ਸਾਡਾ ਮੈਡੀਕਲ। ਪਰ ਇਹ ਛੋਟੀਆਂ ਛੋਟੀਆਂ ਇਸ ਪਾਰਟੀ ਨੇ 7 ਸਾਲਾਂ ਦੇ ਵਿੱਚ ਇਹ ਪ੍ਰਾਈਵੇਟਾਈਜੇਸ਼ਨ, ਠੀਕ ਹੈ, ਜਿਹਨਾਂ ਨੂੰ ਜ਼ਰੂਰਤ ਪ੍ਰਾਈਵੇਟ ਕਰਵਾਉਣ ਦੀ ਹੈ ਉਹ ਕਰਵਾਉਣ, ਪਰ ਆਮ ਜਨਤਾ ਦੇ ਲਈ ਸਹੂਲਤ ਪੂਰੀ ਓਨੀ ਹੋਣੀ ਚਾਹੀਦੀ ਹੈ ਜਿੰਨਾ ਪ੍ਰਾਈਵੇਟ ਵਾਲੇ ਬਾਹਰ ਪੈਸੇ ਖਰਚ ਕੇ ਲੈਂਦੇ।
ਅੱਛਾ, ਆਪਣਾ ਟਾਈਮ ਵੀ ਸਮਾਪਤ ਆ ਲਗਭਗ ਹੁਣ।
ਬਿਲਕੁਲ।
ਤੇ ਬਰੈਂਪਟਨ ਸਾਊਥ ਦੇ ਜਿਹੜੇ ਤੁਹਾਡੇ ਵੋਟਰ ਨੇ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ।
ਬਿਲਕੁਲ, ਮੇਰੀ ਇੱਕੋ ਹੀ ਅਰਦਾਸ ਹੈ, ਇੱਕੋ ਹੀ ਬਰੈਂਪਟਨ ਪੂਰੇ ਦੇ ਵਿੱਚ ਹੀ ਸਭ ਨੂੰ ਹੈ ਵੀ NDP ਦਾ ਜਿਹੜਾ ਵੀ ਕੈਂਡੀਡੇਟ ਜਿੱਥੋਂ ਵੀ ਖੜ੍ਹਾ ਹੈ, ਉਹਨੂੰ ਵੋਟ ਪਾ ਕੇ ਕਾਮਯਾਬ ਕਰੋ ਤੇ ਮੈਨੂੰ ਬਰੈਂਪਟਨ ਸਾਊਥ ਦੇ ਵਿੱਚੋਂ ਇੱਕ ਵਾਰ ਜਿਤਾ ਕੇ ਭੇਜੋ ਪ੍ਰੋਵਿੰਸ਼ੀਅਲ ਦੇ ਵਿੱਚ, ਤੇ ਮੈਂ ਜ਼ਰੂਰ ਤੁਹਾਡੇ ਖਾਬਾਂ ਦੇ ਉੱਤੇ ਖਰਾ ਉਤਰਾਂਗੀ। ਇਹ ਮੇਰਾ ਵਾਅਦਾ ਹੈ ਔਰ ਲੋਕੀ ਜਾਣਦੇ ਨੇ ਕਿ ਰਜਨੀ ਦਾ ਕਿਹਾ ਵਾ ਵਾਅਦਾ ਕਦੀ ਗਲਤ ਨਹੀਂ ਹੁੰਦਾ। ਸੋ ਪਲੀਜ਼ ਇੱਕ ਵਾਰੀ ਜ਼ਰੂਰ ਮੈਨੂੰ ਜਿਤਾਓ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ, ਮੈਨੂੰ ਸਮਾਂ ਦਿੱਤਾ ਹੈ। ਜਦ ਤੱਕ ਅਸੀਂ ਆਪਣੀ ਆਵਾਜ਼ ਨਹੀਂ ਲੋਕਾਂ ਤੱਕ ਪਹੁੰਚਾਵਾਂਗੇ ਤਾਂ ਲੋਕਾਂ ਦੀ ਸਪੋਰਟ ਕਿੱਥੋਂ ਲਾਂਗੇ? ਸੋ ਸਾਹਮਣੇ ਆਣ ਨਿਕਲ ਕੇ, ਚਾਹੇ ਸੀਨੀਅਰ ਹੈ, ਚਾਹੇ ਯੂਥ ਹੈ, ਚਾਹੇ ਪਰਿਵਾਰਕ ਫੈਮਿਲੀ ਦੇ ਮੈਂਬਰ ਹੈ। ਅੱਜ ਐਡਵਾਂਸ ਪੋਲਿੰਗ 8 ਵਜੇ ਤੱਕ ਚੱਲ ਰਹੀ ਹੈ। ਫਿਰ ਸਿਰਫ 27 ਦਾ ਦਿਨ ਰਹਿ ਗਿਆ। 27 ਫਰਵਰੀ ਨੂੰ ਲਾਸਟ VOTING ਹੈ। ਲੋਕਾਂ ਨੂੰ ਅੱਧਿਆਂ ਨੂੰ ਪਤਾ ਹੀ ਨਹੀਂ ਹੈ ਕਿ ਵੋਟ ਚੱਲਦੀ
ਇਹ ਵੀ ਪ੍ਰੋਬਲਮ ਹੈਗੀ ਆ, ਆਪਣੇ ਲੋਕ ਵੋਟ ਪਾਉਣ ਬਹੁਤ ਘੱਟ ਜਾਂਦੇ।
ਨਹੀਂ, ਲੋਕਾਂ ਨੂੰ ਪਤਾ ਹੀ ਨਹੀਂ ਹੈ ਜੀ ਕਿ ਇੱਕਦਮ ਇਲੈਕਸ਼ਨ ਹੈ। ਕਾਹਦੇ ਇਲੈਕਸ਼ਨ ਹੈ? ਫੈਡਰਲ ਦੇ ਇਲੈਕਸ਼ਨ ਹੈ। ਉਹਨਾਂ ਨੂੰ ਦੱਸਣਾ ਪੈਂਦਾ ਡੋਰ ਟੂ ਡੋਰ ਜਾ ਕੇ ਇੰਨੀ ਸਨੋ ਦੇ ਵਿੱਚ। ਪਰ ਅਸੀਂ ਆਪਣੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਹੈ। ਕਈ ਜਗ੍ਹਾ ਤੇ ਲੋਕਾਂ ਨੇ, ਜਿੱਦਾਂ ਮਰਜ਼ੀ ਕਹਿ ਲਓ, ਮੇਰੇ ਸਾਈਨ ਚੁੱਕ ਲਏ, ਕਿਉਂਕਿ ਇੱਦਾਂ ਕਿਸੇ ਦਿਲਾਂ ਚੋਂ ਰਜਨੀ ਸ਼ਰਮਾ ਨੂੰ ਕੱਢਣਾ ਔਖਾ ਹੈ।
ਔਖਾ।
ਹੈ ਨਾ? ਬਾਕੀ ਤਾਂ ਉੱਪਰ ਵਾਲੇ ਦੇ ਹੱਥ ਨਹੀਂ, ਇਹ ਸਾਊਥ ਬਰੈਂਪਟਨ ਦੇ ਹੱਥ ਦੇ ਵਿੱਚ ਹੈ ਮੈਨੂੰ ਜਿੱਤ ਦਿਵਾਉਣੀ। ਸੋ ਮੈਨੂੰ ਉਮੀਦ ਹੈ ਪੱਕੀ ਮੈਨੂੰ ਜਿੱਤ ਜ਼ਰੂਰ ਦਿਵਾਉਣਗੇ ਤੇ ਅਗਲੀ ਵਾਰੀ ਮੈਂ ਤੁਹਾਡੇ ਆ ਕੇ ਸਾਰਿਆਂ ਦਾ thanks ਮੈਂ ਹੁਣ ਵੀ ਕਰ ਦਿੰਦੀ ਹਾਂ, ਪਰ ਫਿਰ ਮੈਂ ਜ਼ਰੂਰ ਆ ਕੇ
ਸਪੈਸ਼ਲ thanks ਕਰਨਾ ਜੀ। ਬਹੁਤ ਧੰਨਵਾਦ ਰਜਨੀ ਜੀ, ਤੁਸੀਂ ਸਮਾਂ ਕੱਢਿਆ। ਤੇ ਇਹ ਸਨ ਜੀ ਬਰੈਂਪਟਨ ਸਾਊਥ ਤੋਂ NDP ਦੇ ਕੈਂਡੀਡੇਟ ਰਜਨੀ ਸ਼ਰਮਾ ਜੀ, ਜਿਹੜੇ ਕਿ ਤੁਹਾਨੂੰ ਸਭ ਨੂੰ ਜਿਹੜੇ ਮੁੱਦਿਆਂ ਨੂੰ ਲੈ ਕੇ ਇਹ ਇਲੈਕਸ਼ਨ ਲੜ ਰਹੇ ਆ, ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ ਇਹਨਾਂ ਨੇ। ਤੇ ਇਹਨਾਂ ਨੇ ਤੁਹਾਨੂੰ ਵੋਟ ਲਈ ਰਿਕੁਐਸਟ ਕੀਤੀ ਆ। ਉਹ ਹੁਣ ਤੁਸੀਂ ਦੇਖਣਾ ਕਿ ਤੁਸੀਂ ਕਿੰਨਾ ਕੁ ਕਿਹੜੀ ਪਾਰਟੀ ਨੂੰ ਲਾਈਕ ਕਰਦੇ ਹੋ, ਕਿਹੜੀ ਪਾਰਟੀ ਨੇ ਕੰਮ ਕੀਤੇ ਆ। PC party ਪਿਛਲੇ 7 ਸਾਲ ਤੋਂ ਤੁਹਾਡੇ ਨਾਲ ਹੈ, ਉਹਨਾਂ ਨੇ ਕਿੰਨੇ ਕੁ ਕੰਮ ਕੀਤੇ ਆ, ਉਹ ਕੰਪੈਰੀਜ਼ਨ ਤੁਸੀਂ ਕਰਨਾ। ਪਹਿਲਾਂ ਉਸ ਤੋਂ ਲਿਬਰਲ ਪਾਰਟੀ ਰਹੀ ਹੈ, NDP party ਨੂੰ ਤੁਸੀਂ ਮੌਕਾ ਦੇਣਾ ਚਾਹੁੰਦੇ ਹੋ, ਨਹੀਂ ਦੇਣਾ ਚਾਹੁੰਦੇ, ਇਹ ਤੁਹਾਡੇ ਹੱਥ ਵੱਸ ਹੈ। ਸੋ ਆਉਣ ਵਾਲਾ 27 ਤਰੀਕ ਹੈ ਜਿਹੜੀ, ਇੱਕ ਤਾਂ ਜਿਹੜੀ ਗੱਲ ਲੋਕਾਂ ਨੂੰ, ਜਿਵੇਂ ਰਜਨੀ ਜੀ ਨੇ ਕਿਹਾ ਕਿ ਪਤਾ ਬਹੁਤ ਘੱਟ ਆ ਕਿ ਇਲੈਕਸ਼ਨ ਹੋ ਰਹੀ ਹੈ। ਸੋ ਇਹ ਜ਼ਰੂਰ ਅਵੇਅਰ ਰਿਹਾ ਕਰੋ। ਸਰਕਾਰ ਦੀਆਂ ਥਾਂ ਥਾਂ ਤੇ ਐਡਵਰਟਾਈਜ਼ਮੈਂਟ ਚੱਲ ਰਹੀਆਂ ਨੇ, ਉਹ ਤੁਹਾਨੂੰ ਅਵੇਅਰ ਕਰ ਰਹੇ ਆ ਕਿ ਵੋਟ ਪਾਉਣ ਜ਼ਰੂਰ ਜਾਓ। ਇਹ ਜ਼ਰੂਰ ਆ, ਜਿਹੜੇ ਸਿਟੀਜ਼ਨ ਨੇ ਉਹ ਵੋਟ ਦਾ ਇਸਤੇਮਾਲ ਜ਼ਰੂਰ ਕਰਿਆ ਕਰੋ, ਤਾਂ ਕਿ ਫਿਰ ਅਸੀਂ ਕਿਸੇ ਨੂੰ ਉਲਾਂਭਾ ਨਾ ਦੇ ਸਕੀਏ ਕਿ ਫਲਾਨੀ ਸਰਕਾਰ ਨੇ ਆਹ ਨਹੀਂ ਕੀਤਾ ਜੀ, ਉਹਨੇ ਆਹ ਨਹੀਂ ਕੀਤਾ। ਸੋ ਵੋਟ ਪਾਉਣ ਜ਼ਰੂਰ ਜਾਓ, 27 ਤਰੀਕ ਦਾ ਦਿਨ ਆ, ਅੱਜ ਦਾ ਦਿਨ ਆ, ਇਹ ਜਦੋਂ ਤੱਕ ਇਹ ਤੁਹਾਡੇ ਕੋਲੇ ਇਹ ਸ਼ੋਅ ਪਹੁੰਚਣਾਗਾ, ਉਦੋਂ ਤੱਕ ਤਾਂ ਵੋਟਾਂ ਦੀ ਸਮਾਪਤੀ ਹੋ ਜਾਣੀ ਹੈਗੀ। ਪਰ ਹੁਣ ਜਿਹੜਾ 27 ਤਰੀਕ ਨੂੰ, 27 ਫਰਵਰੀ ਨੂੰ VOTING ਦਾ ਦਿਨ ਆ, ਉਸ ਦਿਨ ਵੋਟ ਪਾਉਣ ਤੁਸੀਂ ਸਾਰਿਆਂ ਨੇ ਜ਼ਰੂਰ ਜਾਣਾ। ਸੋ ਅੱਜ ਦੇ ਪ੍ਰੋਗਰਾਮ 'ਚ ਇੱਥੇ ਤੁਹਾਡੇ ਤੋਂ ਇਜਾਜ਼ਤ ਲਵਾਂਗੇ, ਫਿਰ ਹਾਜ਼ਰ ਹੋਵਾਂਗੇ ਕਿਸੇ ਨਵੇਂ ਕੈਂਡੀਡੇਟ ਦੇ ਨਾਲ। ਤਦ ਤੱਕ ਲਈ ਚਮਕੌਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।